ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪੁਸ਼ਪਿੰਦਰ ਕੌਰ ਸਮਰੱਥ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ, ਆਪੋ ਆਪਣੀ ਜਗ੍ਹਾ ਸਾਰੇ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ ਆਪਣੀ ਸਟਿਚਿੰਗ ਡਿਜ਼ਾਈਨ ਦੀ ਰਹੂਗੀ ਜੀ। ਸਟਿਚ ਕੀਤੇ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਨੇ। ਅੱਗੇ ਆਪਣਾ ਹਨਾ ਗਰਮੀ ਦਾ ਸੀਜ਼ਨ ਆ ਰਿਹਾ ਹੈ, ਮੋਸਟਲੀ ਭੈਣਾਂ ਨੇ ਰੂਟੀਨ ਵੇਅਰ ਚ ਸੂਟ ਰੂਟੀਨ ਵੇਅਰ ਸੂਟ ਲਏ ਨੇ ਜਿਹੜੇ ਕਾਟਨ ਸਟੱਫ ਦੇ, ਉਹਨਾਂ ਨੂੰ ਅਲੱਗ-ਅਲੱਗ ਡਿਜ਼ਾਈਨਿੰਗ ਕਰਵਾਉਣੀ ਹੁੰਦੀ ਹੈ ਹਨਾ, ਉਸ ਰਿਲੇਟਡ ਤੁਹਾਨੂੰ ਇਹ ਹੈਲਪਫੁਲ ਵੀਡੀਓ ਰਹੂਗੀ। ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਇਸ ਤੇ ਡਿਜ਼ਾਈਨਿੰਗ ਕੀਤੀ ਹੈ। ਤੁਸੀਂ ਇਹਨਾਂ ਚੋਂ ਹਨਾ ਕਿਸੇ ਹੋਰ ਪ੍ਰਿੰਟ ਤੇ ਵੀ ਰੈਡੀ ਕਰਵਾ ਸਕਦੇ ਹੋ ਐਵੇਂ ਦੇ। ਕੋਸ਼ਿਸ਼ ਕਰਾਂਗੇ ਸੇਮ ਪ੍ਰਿੰਟ ਵੀ ਅਵੇਲੇਬਲ ਕਰਵਾਵਾਂਗੇ ਜੇ ਤੁਹਾਨੂੰ ਇਹਨਾਂ ਚੋਂ ਵੀ ਕੋਈ ਪ੍ਰਿੰਟ ਚਾਹੀਦਾ, ਨਹੀਂ ਤਾਂ ਹਨਾ ਤੁਸੀਂ ਆਪਣੀ ਚੋਇਸ ਦਾ ਕਰਵਾ ਸਕਦੇ ਹੋ। ਜਿਵੇਂ ਕਾਟਨ ਬੇਸ ਪ੍ਰਿੰਟ ਨੇ, ਤੁਸੀਂ ਮਲਬਰੀ ਸਿਲਕ ਤੇ ਬਰਬਰੀ ਪ੍ਰਿੰਟ, ਜਾਰਜਟ, ਤੁਸੀਂ ਹਰ ਤਰ੍ਹਾਂ ਦਾ ਪ੍ਰਿੰਟ ਕੋਈ ਵੀ ਹੈ ਨਾ ਜਿਹੜਾ ਤੁਸੀਂ ਲੈਣਾ ਚਾਹੋ ਤਾਂ ਅਸੀਂ ਅਵੇਲੇਬਲ ਕਰਵਾਵਾਂਗੇ, ਤੁਹਾਨੂੰ ਮਿਲ ਜੂਗਾ। ਤੇ ਆਪਾਂ ਅੱਗੇ ਵੀਡੀਓ ਵੀਡੀਓ 'ਚ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਬੈਲ ਆਈਕਨ ਪ੍ਰੈਸ ਕਰਨ ਨਾਲ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ ਜੀ। ਆਜੋ ਪਹਿਲਾ ਸੂਟ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਇਸ ਨਾਲ ਮੈਚਿੰਗ ਸੂਟ ਹੈ ਜੀ ਇਹ। ਪੌਂਚਿਆਂ ਤੇ ਇਸ ਤਰ੍ਹਾਂ ਦਾ ਕੰਮ ਤੁਹਾਨੂੰ ਮਿਲੂਗਾ ਤੇ ਸ਼ਰਟ ਤੇ ਜਿਵੇਂ ਅੱਜ ਕੱਲ ਸ਼ਾਰਟ ਸ਼ਰਟ ਬਣਵਾ ਰਹੇ ਨੇ, ਤੁਸੀਂ ਨਾਰਮਲ ਲੈਂਥ ਦੇ ਬਣਵਾਓਗੇ ਫਿਰ ਵੀ ਵਧੀਆ ਬਣੂਗਾ। ਇਹ ਛੋਟੇ ਚਾਕਾਂ ਵਾਲਾ ਬਣਾਇਆ ਆਪਾਂ ਨੇ, ਦੇਖੋ ਤੁਸੀਂ, ਕੁੜਤਾ ਸਟਾਈਲ ਹੈ ਜੀ ਇਹ, ਵਿਦਆਊਟ ਦੁਪੱਟਾ ਵੇਅਰ ਕਰਨਾ ਕਸਟਮਰ ਨੇ। ਇਸ ਤਰ੍ਹਾਂ ਇਸ ਤਰ੍ਹਾਂ ਨੈਕ ਤੇ ਬਣਿਆ ਹੋਇਆ, ਨੈਕ ਤੇ ਪੈਚ ਵਰਕ ਹੋ ਗਿਆ ਤੇ ਵੀ ਸ਼ੇਪ ਦਿੱਤਾ ਗਿਆ, ਵੀ ਕੱਟ ਦਿੱਤਾ ਗਿਆ। ਇਸ ਤਰ੍ਹਾਂ ਬਾਜੂ ਤੇ ਵੀ ਪੈਚ ਵਰਕ ਹੈ, ਦੇਖੋ ਤੁਸੀਂ। ਲੇਸ ਵਗੈਰਾ ਵੀ ਆਪਾਂ ਪੂਰੀ ਵਧੀਆ ਲੇਸ, ਜਿਹੜੀ ਲੇਸ ਦੀ ਕੁਆਲਿਟੀ ਵੀ ਪੂਰੀ ਵਧੀਆ ਲਾਈ ਗਈ ਹੈ ਤੇ ਸਟੱਫ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਸੌ ਪਰਸੈਂਟ ਕਾਟਨ ਹੋ, ਇਹ ਨਹੀਂ ਹੈਗਾ ਕੋਈ ਮਿਕਸ ਮਿਲੂਗਾ ਤੁਹਾਨੂੰ। ਬਹੁਤ ਸੋਹਣਾ, ਜਿਵੇਂ ਦਾ ਤੁਹਾਨੂੰ ਵੀਡੀਓ 'ਚ ਕਿਹਾ ਜਾਊਗਾ ਉਵੇਂ ਦਾ ਹੀ ਤੁਹਾਨੂੰ ਸਟੱਫ ਮਿਲੂਗਾ। ਨੈਕਸਟ ਸੂਟ ਹੈ ਜੀ ਆਪਣਾ, ਆਲ ਓਵਰ ਸੂਟ ਹੈ ਇਹ। ਨੀਚੇ ਇਸ ਤਰ੍ਹਾਂ ਗੁੰਮ ਲੇਸ ਦਿੱਤੀ ਗਈ ਹੈ ਤੇ ਗਲਾਸ ਨੈਕ ਬਣਾਇਆ। ਜੇ ਤੁਸੀਂ ਇਹ ਵਾਲਾ ਨੈਕ ਦੇਖਣਾ ਚਾਹੁੰਦੇ ਹੋ ਤੇ ਸਟਿਚਿੰਗ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ YouTube channel ਤੇ ਪਿੱਛੇ ਜਾ ਕੇ ਵੀਡੀਓ ਵੀ ਚੈੱਕ ਕਰ ਸਕਦੇ ਹੋ। ਆਪਾਂ ਇਹਦੀ ਫੁੱਲ ਵੀਡੀਓ ਅਪਲੋਡ ਕੀਤੀ ਹੋਈ ਹੈ, ਇਹ ਗਲਾਸ ਨੈਕ ਬਣਦਾ ਕਿਵੇਂ ਆ। ਬਹੁਤ ਪਿਆਰੀ ਲੁੱਕ ਆਉਂਦੀ ਹੈ ਜੀ ਇਹ ਵੀ ਕੁੜਤਾ ਸਟਾਈਲ ਦੀ। ਨੈਕਸਟ ਇਹ ਵੀ ਬਹੁਤ ਪਿਆਰਾ ਬਣਿਆ, ਤੁਸੀਂ ਦੇਖੋ। ਪੌਂਚਿਆਂ ਤੇ ਆਪਾਂ ਇਸ ਤਰ੍ਹਾਂ ਸ਼ਰਟ ਨਾਲ ਦਾ ਪੈਚ ਲਗਾ ਕੇ ਉੱਪਰ ਔਰਗੈਂਜ਼ਾ ਦੀ ਲੇਸ ਦਿੱਤੀ ਹੈ।
ਇੱਕ ਵਾਰ ਤੁਸੀਂ ਸਟਿਚਿੰਗ ਟਰਾਈ ਕਰਨੀ ਹੈ ਤਾਂ ਪਲੀਜ਼ ਜਿਵੇਂ ਐਵੇਂ ਦੇ ਸੂਟ ਹੁੰਦੇ ਨੇ ਨਾ ਕਾਟਨ ਦੇ, ਇਹਨਾਂ ਤੇ ਤੁਸੀਂ ਟਰਾਈ ਕਰ ਸਕਦੇ ਹੋ। ਨਾਰਮਲ ਨਾਰਮਲ ਜੀ ਰੇਂਜ ਹੁੰਦੀ ਹੈ ਇਹਨਾਂ ਦੀ। ਦੇਖੋ ਤੁਸੀਂ, ਨੈਕ ਬਣਿਆ ਹੋਇਆ, ਵੀ ਕੱਟ ਦੇ ਕੇ ਇਸ ਤਰ੍ਹਾਂ ਔਰਗੈਂਜ਼ਾ ਲੇਸ ਨਾਲ ਪੈਚ ਅਟੈਚ ਕੀਤਾ ਹੋਇਆ ਤੇ ਰਹੀਆਂ ਦੀਆਂ ਬਾਜੂ, ਬਹੁਤ ਹੀ ਪਿਆਰੀ ਲੁੱਕ ਆ ਰਹੀ ਹੈ। ਤੇ ਸਾਰੇ ਸ਼ਰਟ ਦੇ ਨਾ ਆਪਾਂ ਨੇ ਇਸ ਤਰ੍ਹਾਂ ਪਾਕਟਸ ਲਾਈਆਂ ਨੇ, ਦੋਵੇਂ ਪਾਸੇ ਵੀ ਨੇ, ਕਿਸੇ ਦੇ ਇੱਕ ਸਾਈਡ ਸੱਜੇ ਪਾਸੇ ਲਾਈ ਹੈ। ਜਿਵੇਂ ਹਨਾ ਫੋਨ ਵਗੈਰਾ ਕੈਰੀ ਕਰਨ ਚ ਮੁਸ਼ਕਿਲ ਆਉਂਦੀ ਹੈ, ਸਹੀ ਰਹਿੰਦਾ ਇਸ ਤਰ੍ਹਾਂ। ਅੱਗੇ ਨੈਕਸਟ ਇਹ ਵਾਲਾ, ਇਹ ਸਭ ਤੋਂ ਜ਼ਿਆਦਾ ਸੋਹਣੀ ਮੈਨੂੰ ਡਿਜ਼ਾਈਨਿੰਗ ਲੱਗੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਸੈਂਟਰ 'ਚ ਪਿੰਟੈਕਸ ਪਾ ਕੇ, ਸਾਈਡ ਤੇ ਪੈਚ ਵਰਕ ਕਰਕੇ, ਸੈਂਟਰ 'ਚ ਪਾਈਪਿੰਗ ਦੇ ਕੇ ਬਟਨ ਲਾਏ ਗਏ ਨੇ। ਇਸ ਤਰ੍ਹਾਂ ਪਾਈਪਿੰਗ, ਬਲੂ ਪਾਈਪਿੰਗ ਮੈਚਿੰਗ ਨਾਲ ਦੇ ਕੇ ਬਲੂ ਬਟਨ ਲਾਏ ਗਏ ਨੇ। ਇਹ ਆ ਗਏ ਜੀ ਪਿੰਟੈਕਸ ਦਿੱਤੇ ਹੋਏ ਨੇ ਤੇ ਸਾਈਡ ਤੇ ਇਹਨੂੰ ਪੈਚ ਨੂੰ ਅਟੈਚ ਕਰਨ ਲਈ ਇੱਥੇ ਲੇਸ ਦਿੱਤੀ ਗਈ ਹੈ। ਬਹੁਤ ਪਿਆਰਾ ਪ੍ਰਿੰਟ ਹੈ, ਪ੍ਰਿੰਟ ਅਵੇਲੇਬਲ ਹੈ ਜੀ ਆਪਣੇ ਕੋਲੇ, ਸਾਰੇ ਪ੍ਰਿੰਟ ਮੋਸਟਲੀ ਮਿਲ ਜਾਣਗੇ ਜੇ ਤੁਹਾਨੂੰ ਚਾਹੀਦੇ ਨੇ। ਨਾਰਮਲ ਨਾਰਮਲ ਜੀ ਰੇਂਜ ਦੇ ਸੂਟ ਰਹਿਣਗੇ। ਸਟਿਚਿੰਗ ਇਹਨਾਂ ਦੇ ਡਿਜ਼ਾਈਨ ਅਕੋਰਡਿੰਗ ਹੈ ਜੀ, ਸੌ ਡੇਢ ਸੌ ਡਿਜ਼ਾਈਨਿੰਗ ਦਾ ਹੋ ਜਾਂਦਾ। ਵੈਸੇ ਸਿੰਪਲ ਦੀ ਸਟਿਚਿੰਗ ਆਪਣੀ ਢਾਈ ਸੌ ਆ, ਸਿੰਪਲ ਸੂਟ ਜੇ ਤੁਸੀਂ ਵਿਦਆਊਟ ਲਾਈਨਿੰਗ ਸਾਡੇ ਕੋਲੋਂ ਸਟਿਚ ਕਰਵਾ ਰਹੇ ਹੋ। ਇਹਦੇ ਨਾਲ ਆਪਾਂ ਨੇ ਪਲੇਨ ਬਾਟਮ ਹੀ ਰੱਖੀ ਆ, ਸ਼ਰਟ ਦੇ ਡਿਜ਼ਾਈਨਿੰਗ ਫੁੱਲ ਕੀਤੀ ਆ। ਤੇ ਨੈਕਸਟ ਇਹ ਵਾਲਾ ਸੂਟ ਰਿਹਾ ਜੀ। ਇਹ ਸਾਰੇ ਕੁੜਤਾ ਸਟਾਈਲ ਬਣੇ ਸੀਗੇ ਤੇ ਇਹ ਵਾਲਾ ਸੂਟ ਨਾਰਮਲ ਸ਼ਰਟ ਦਾ ਬਣਿਆ ਹੋਇਆ। ਇਸ ਤਰ੍ਹਾਂ ਪੌਂਚਿਆਂ ਤੇ ਪੈਚ ਲਗਾ ਕੇ ਉੱਪਰ ਨੀਚੇ ਲੇਸ ਦਿੱਤੀ ਹੈ। ਤੇ ਇਹ ਵਾਲੀ ਡਿਜ਼ਾਈਨਿੰਗ ਵੀ ਆਪਾਂ ਕਾਫੀ ਸੂਟਸ ਤੇ ਕੀਤੀ ਹੈ, ਅਲੱਗ-ਅਲੱਗ ਕਸਟਮਰਸ ਦੇ ਕੀਤੀ ਹੈ। ਦੇਖੋ ਤੁਸੀਂ, ਵੀ ਕੱਟ ਗੋਲ ਰਾਉਂਡ ਸ਼ੇਪ ਨੈਕ ਬਣ ਕੇ, ਵੀ ਕੱਟ ਦੇ ਕੇ ਵਿੱਚ ਪਿੰਟੈਕਸ ਦਾ ਪੈਚ ਪਾਇਆ ਤੇ ਟਾਈ ਡਾਈ ਲੇਸ ਦਿੱਤੀ ਹੈ। ਇਸ ਤਰ੍ਹਾਂ ਦਾ ਕੰਮ ਤੁਹਾਨੂੰ ਬਾਜੂ ਤੇ ਮਿਲੂਗਾ। ਓਕੇ ਜੀ, ਇਹ ਵੀ ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਜੇ ਤੁਸੀਂ ਕਰਵਾਉਣੀ ਹੈ ਕਰਵਾ ਸਕਦੇ ਹੋ। ਤੇ ਇਹ ਆਪਣੇ ਸਿੰਪਲ ਸਲਵਾਰ ਸਟਿਚ ਕਰਕੇ, ਇਹ ਕਾਟਨ ਦੁਪੱਟਾ ਸੂਟ ਸੀ। ਤੁਸੀਂ ਦੇਖੋ, ਜੇ ਆਪਾਂ ਕਾਟਨ ਦੁਪੱਟਾ ਸੂਟ ਸਿੰਪਲ ਸਟਿਚ ਕਰਦੇ ਹਾਂ ਤਾਂ ਉਹਦੀ ਉਹ ਲੁੱਕ ਨਹੀਂ ਬਣਦੀ। ਇੱਥੇ ਆਪਾਂ ਨੇ ਬਹੁਤ ਪਿਆਰਾ, ਦੇਖੋ ਘੇਰੇ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਕੀਤੀ ਹੈ। ਇਸ ਤਰ੍ਹਾਂ ਪੈਚ ਵਰਕ ਕਰਕੇ ਉਹ ਨੀਚੇ ਲੇਸ ਦਿੱਤੀ ਗਈ ਹੈ ਗੁੰਮ, ਤੇ ਨੈਕ ਤੇ ਇਸ ਤਰ੍ਹਾਂ ਰਾਉਂਡ ਸ਼ੇਪ ਨੈਕ ਦੇ ਕੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ। ਤੇ ਸੇਮ ਤੁਹਾਨੂੰ ਕੰਮ ਬਾਜੂ ਤੇ ਵੀ ਹੋਇਆ ਮਿਲੂਗਾ ਸਟਿਚਿੰਗ ਦਾ। ਦੇਖੋ ਤੁਸੀਂ, ਠੀਕ ਹੈ ਜੀ, ਇਹ ਸੀ ਜੀ ਆਪਣੇ ਅੱਜ ਦੇ ਸੂਟ, ਅੱਜ ਅੱਜ ਦੀ ਆਪਣੀ ਡਿਜ਼ਾਈਨਿੰਗ ਸੂਟਾਂ ਦੀ। ਬਹੁਤ ਪਿਆਰੇ ਜਿਹੇ ਆਪਾਂ ਸੂਟ ਰੈਡੀ ਕੀਤੇ ਨੇ ਸਾਰੇ। ਇਹਨਾਂ ਚੋਂ ਕੋਈ ਵੀ ਡਿਜ਼ਾਈਨਿੰਗ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਕਰਵਾਉਣਾ ਚਾਹੁੰਦੇ ਹੋ, ਕੁਝ ਚੇਂਜ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋ। ਦੁਪੱਟੇ ਵਗੈਰਾ ਰੈਡੀ ਕਰਾਉਣੇ ਆ, ਤੁਸੀਂ ਉਹ ਵੀ ਕਰਵਾ ਸਕਦੇ ਹੋ। ਇੱਕ ਬਸ ਇਹ ਵੀਡੀਓ 'ਚ ਇਹੀ ਮੋਟਿਵ ਸੀ, ਤੁਹਾਨੂੰ ਆਪਣੀ ਸਟਿਚਿੰਗ ਡਿਜ਼ਾਈਨ ਦਿਖਾਉਣੇ ਸੀ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਜਿਹੜੇ ਸੂਟ ਨੇ, ਡਿਜ਼ਾਈਨਰ ਸੂਟ ਨੇ, ਉਹ ਪਸੰਦ ਆਏ ਹੋਣਗੇ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ ਆਪਣੇ ਅੱਗੇ। ਅਗਲੀ ਵੀਡੀਓ 'ਚ ਰਹਿਣਗੇ ਸਿੰਥੈਟਿਕ, ਮਤਲਬ ਸਟਿਚਿੰਗ ਡਿਜ਼ਾਈਨ ਨੇ, ਉਹ ਤੁਹਾਨੂੰ ਦਿਖਾਵਾਂਗੇ। ਅੱਗੇ ਪੌਂਚੇ ਵਰਕ ਦੀ ਵੀਡੀਓਜ਼ ਲੈ ਕੇ ਆਵਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।